ਵੀ ਜਿਹੜਾ ਸਾਡਾ ਪ੍ਰਚਾਰ ਆ ਉਹ ਨਰਮ ਨਹੀਂ ਹੋ ਸਕਦਾ।
ਇੱਕ ਵਾਰ ਫੇਰ ਜੁੜੇ ਹਾਂ ਸ਼ੰਭੂ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿ ਅੱਜ ਬੀਬੀਆਂ ਦਾ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਬੀਬੀਆਂ ਜਿਹੜੀਆਂ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ, ਕਿਉਂਕਿ ਬੀਬੀਆਂ ਦੇ ਵੱਲੋਂ ਅੱਜ ਇਹ ਮੋਰਚਾ ਸਾਂਭਿਆ ਜਾਣਾ।
ਠੀਕ ਆ, ਸ਼ਬਦਾਂ ਦਾ ਹੇਰਫੇਰ ਹੋਣਾ ਇਹ ਕੋਈ ਫਰਕ ਪੈ ਸਕਦਾ, ਪਰ ਸਾਡੇ ਵਿੱਚ ਕਿਉਂਕਿ ਤੁਸੀਂ ਸ਼ਾਇਦ ਦਿੱਲੀ ਵਾਲਾ ਇਤਿਹਾਸ ਵੀ ਜਾਣਿਆ ਵੀ ਅਸੀਂ ਜੇ ਉੱਥੇ ਵੀ ਜਾ ਕੇ ਬੈਠੇ ਰਹੇ ਤੇ ਗਾੜੀ ਜਾ ਕੇ ਸਰਕਾਰ ਦੀ ਹਿੱਕ 'ਚ ਮੂੰਹ ਉਧਰ ਨੂੰ ਕਰਕੇ ਬੈਠੇ ਰਹੇ ਵੀ ਸਾਡੀ ਲੜਾਈ ਸਿੱਧੀ ਕੇਂਦਰ ਨਾਲ ਵਾ।
ਜਿਹੜੇ ਕਿਸਾਨ ਇੱਥੇ ਮੋਰਚੇ 'ਚ ਡਟੇ ਹੋਏ ਨੇ, ਉਹ ਫਸਲਾਂ ਵੱਢਣ ਦੇ ਲਈ ਆਪਣੇ ਘਰਾਂ ਨੂੰ ਜਾਣਗੇ, ਪਰ ਬੀਬੀਆਂ ਮੋਰਚਾ ਸਾਂਭਣਗੀਆਂ। ਤਾਂ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਕਿਸ ਤਰੀਕੇ ਦੇ ਨਾਲ ਇੱਥੇ ਬੀਬੀਆਂ ਨੇ ਅੱਜ ਮੋਰਚਾ ਸਾਂਭ ਲਿਆ। ਸ਼ੰਭੂ ਸਟੇਸ਼ਨ ਤੇ ਅੱਜ ਪੰਜਵਾਂ ਦਿਨ ਆ ਜੋ ਕਿਸਾਨ ਡਟੇ ਬੈਠੇ ਨੇ। ਸਾਡੇ ਨਾਲ ਇੱਥੇ ਕੁਝ ਕਿਸਾਨ ਮੌਜੂਦ ਨੇ ਜਿਹੜੇ ਕਿ ਪਿਛਲੇ ਅੰਦੋਲਨ ਦੇ ਵਿੱਚ ਵੀ ਸਾਡੇ ਨਾਲ ਰਹੇ ਨੇ।
ਉਸ ਕਰਕੇ ਇਹ ਗੱਲ ਤੇ ਸੈਕਟਰੀ ਸਾਹਿਬ ਠੀਕ ਆ ਵੀ ਸ਼ਬਦਾਂ ਦਾ ਹੇਰਫੇਰ ਤੇ ਅਸੀਂ ਕੰਟਰੋਲ 'ਚ ਕਰ ਲਾਂਗੇ, ਪਰ ਤਰੀਕਾ ਸਾਡਾ ਇਹੋ ਹੀ ਰਹਿਣਾ ਵਾ, ਕਿਉਂਕਿ ਗੁਰਬਾਣੀ ਕਹਿੰਦੀ ਆ ਰਾਜੇ ਸ਼ੀ ਮੁਕੱਦਮ ਕੁੱਤੇ ਜਾਇਜ਼ ਗਏ ਨਾ
ਡਾਕਟਰ ਸਾਹਿਬ, ਪਿਛਲੀ ਵਾਰ ਵੀ ਤੇਰਾਂ ਮਹੀਨੇ ਸੜਕਾਂ ਤੇ ਬੈਠਣਾ ਪਿਆ, ਹੁਣ ਫੇਰ ਅਠਾਹਠ ਦਿਨ ਤੋਂ ਸੜਕਾਂ ਤੇ ਬੈਠੇ ਹੋ, ਪੰਜ ਦਿਨ ਤੋਂ ਪਟੜੀਆਂ ਤੇ ਬੈਠੇ ਆ, ਕੀ ਬਾਰ-ਬਾਰ ਸਾਨੂੰ ਇਸ ਤਰੀਕੇ ਦੇ ਨਾਲ ਹੱਕ ਲੈਣੇ ਪੈਣਗੇ?
ਦੇਖੋ ਜੀ, ਗੱਲ ਇੱਦਾਂ ਆ, ਜਿਹੜਾ ਇਹ ਹੁੰਦਾ ਨਾ ਵਿਸ਼ਵਾਸ, ਵਿਸ਼ਵਾਸ ਦੇ ਨਾਲ ਹੀ ਮਨੁੱਖ ਜਿਉਂਦਾ ਆ,
ਬੈਠੇ ਸੁੱਤੇ। ਜਦੋਂ ਰਾਜੇ ਸ਼ੀਆਂ ਵਰਗੇ ਤੇ ਮੁਕੱਦਮ ਕੁੱਤਿਆਂ ਵਰਗੇ ਹੋ ਜਾਣ ਤੇ ਫਿਰ ਸਾਨੂੰ ਇਹ ਸਾਰਾ ਕੁਝ ਕਰਨਾ ਪੈਂਦਾ ਆ।
ਕੈਮਰੇ ਕੈਮਰੇ ਕੰਨੀ, ਕੈਮਰੇ ਕੰਨੀ, ਕੈਮਰੇ ਇੱਧਰ ਨੂੰ, ਤੁਸੀਂ ਉਰੇ ਆਏ।
ਰੇਲਵੇ ਟਰੈਕ ਅਸੀਂ ਨਹੀਂ ਬੰਦ ਕੀਤਾ।
ਹੂੰ
ਸਾਡੇ ਜਿਹੜੇ ਤਿੰਨ ਨੌਜਵਾਨ ਬਦੋਸ਼ੇ ਜੇਲ੍ਹਾਂ 'ਚ ਡੱਕੇ ਆ, ਇਹ ਕੇਂਦਰ ਸਰਕਾਰ ਨੇ ਬੰਦ ਕਰਾਇਆ, ਇਹ ਹਰਿਆਣੇ ਦੀ ਸਰਕਾਰ ਨੇ ਬੰਦ ਕਰਾਇਆ, Punjab ਦੀ ਸਰਕਾਰ ਨੇ ਬੰਦ ਕਰਾਇਆ, ਕਿਉਂਕਿ ਜਿਹੜਾ ਭਗਵੰਤ ਮਾਨ, ਜਿਹਨੂੰ ਤੁਸੀਂ ਜੁਮਲੇਬਾਜ਼ ਵੀ ਕਹਿੰਦੇ ਜੇ, ਜੇ ਇਹ ਕਿਸੇ ਜੋਗਾ ਹੁੰਦਾ ਇੱਕ ਬੰਨੇ ਤੇ ਉਹਨਾਂ ਦੇ ਵਿਆਹਾਂ 'ਤੇ ਜਾ ਕੇ ਭੰਗੜੇ ਪਾਉਂਦਾ ਤੇ ਦੂਜੇ ਬੰਨੇ ਸਾਡੀ ਗੱਲ ਉਹਨਾਂ ਕੋਲ ਰੱਖੀ ਨਹੀਂ ਜਾਂਦੀ।
ਵਿਸ਼ਵਾਸ ਦੇ ਨਾਲ ਹੀ ਦੁਨੀਆ ਜਿਉਂਦੀ ਆ। ਇਹਨੇ ਵਿਸ਼ਵਾਸ ਦਵਾਇਆ ਸੀ ਕੇਂਦਰ ਸਰਕਾਰ ਨੇ ਕਿ ਇਹ ਜਿਹੜੀਆਂ ਤੁਹਾਡੀਆਂ ਮੰਗਾਂ ਇਹ ਮੰਨੀਆਂ ਗਈਆਂ ਵਾ, ਤੁਸੀਂ ਹੁਣ ਉੱਠ ਜਾਓ। ਉਹ ਟਾਈਮ ਤੇ ਕੁਝ ਸਾਡੇ ਲਾਲਚੀ ਬੰਦੇ ਜਿਹੜੇ ਆ, ਉਹਨਾਂ ਨੇ ਆਪਣੀ ਕੁਰਸੀ ਦੀ ਖਾਤਰ ਵੀ ਸਾਨੂੰ ਵੋਟਾਂ ਵਾਲੇ ਪਾਸੇ ਚਲੇ ਗਏ ਤੇ ਉਹਨਾਂ ਕਰਕੇ ਉਹ ਜਲਦੀਬਾਜ਼ੀ ਕਰ ਗਏ। ਉੱਥੇ ਵੀ ਜੇ ਦਿੱਲੀ ਅੰਦੋਲਨ ਤੇਰਾਂ ਮਹੀਨੇ ਦੀ ਜਗ੍ਹਾ ਚੌਦਾਂ ਮਹੀਨੇ ਵੀ ਹੋ ਜਾਂਦਾ, ਉਦੋਂ ਹੀ ਸਾਰਾ ਇਹ ਜਿਹੜਾ ਸਿਆਪਾ ਨਿਬੜ ਜਾਣਾ ਸੀ।
ਉਹਦੇ ਕੋਲ ਦੋਗਲੀ ਨੀਤੀ ਆ।
ਯਾਨੀ ਕਿ ਜਿਹੜੇ ਕਿਸਾਨ ਲੀਡਰ ਸਿਆਸਤ ਦੇ ਵਿੱਚ ਆਏ ਸੀ, ਉਹਨਾਂ ਕਰਕੇ ਅੱਜ ਦੁਬਾਰੇ ਸਾਨੂੰ ਇੱਥੇ ਬੈਠਣਾ ਪੈ ਰਿਹਾ।
ਇਹ ਜਿਹੜਾ ਕੇਜਰੀਵਾਲ ਜਦੋਂ ਨਵਾਂ ਨਵਾਂ ਆਇਆ ਸੀ, ਕਹਿੰਦਾ ਸੀ ਮੈਂ ਮਜੀਠੀਆ ਅੰਦਰ ਦੇਣਾ, ਮੈਂ ਆਹ ਅੰਦਰ ਦੇਣਾ, ਤੇ ਮੁੜ ਕੇ ਕੋਈ ਮਜੀਠੀਆ ਅੰਦਰ ਨਹੀਂ ਦਿੱਤਾ ਗਿਆ, ਕੋਈ ਹੋਰ ਨਹੀਂ ਦਿੱਤਾ ਗਿਆ, ਐ ਆਮ ਆਪ ਅੰਦਰ ਚਲੇ ਗਿਆ ਵਾ।
ਦੇਖੋ, ਗੱਲ ਇਸ ਤਰ੍ਹਾਂ ਆ, ਅਸਲ ਵਿੱਚ ਮੋਦੀ ਦੇ ਮੁਕਰਨ ਕਰਕੇ ਹੀ ਸਾਨੂੰ ਜਿਹੜਾ ਦੁਬਾਰਾ ਇੱਥੇ ਆਉਣਾ ਪਿਆ। ਮੰਗਾਂ ਸਾਡੀਆਂ ਉਹੀ ਆ ਜਿਹੜੀਆਂ ਮੰਨੀਆਂ ਹੀ ਨੇ, ਉਹ ਸਿਰਫ ਲਾਗੂ ਨਹੀਂ ਕੀਤੀਆਂ। ਲਾਗੂ ਕਰਾਉਣ ਵਾਸਤੇ ਅਸੀਂ ਦੁਬਾਰਾ ਸ਼ੰਭੂ ਬਾਰਡਰ ਤੇ ਸਾਨੂੰ ਬਹਿਣਾ ਪਿਆ, ਕਿਉਂਕਿ ਇਹਨਾਂ ਨੇ ਅੱਗੇ ਹਰਿਆਣੇ ਜਿਹੜੇ ਆ ਉਹ ਕਿੱਲ ਕੱਢ ਦਿੱਤੇ, ਦੁਬਾਰਾ ਕਰ ਦਿੱਤੀਆਂ ਤੇ ਸਾਡੇ ਨਿਰਦੋਸ਼ੇ ਕਿਸਾਨਾਂ ਦੇ ਉੱਤੇ ਅਤਿਆਚਾਰ ਬਹੁਤ ਕੀਤਾ।
ਇਸ ਕਰਕੇ ਕਿਉਂਕਿ ਅਸੀਂ ਅੱਗੇ ਵੀ ਆਂਦੇ ਹੁੰਦੇ ਆ, ਚਿੱਟੇ ਬੰਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ।
ਇੱਕ ਸ਼ੁਭਕਰਨ ਸਾਡਾ ਮੁੰਡਾ ਸ਼ਹੀਦ ਕਰ ਦਿੱਤਾ, ਹੋਰ ਵੀ ਸ਼ਹੀਦ ਹੋਏ ਆ ਤੇ ਉਹਦੇ ਤੇ ਸਿੱਧੀ ਗੋਲੀ ਮਾਰੀ ਗਈ ਸ਼ੁਭਕਰਨ ਸਿੰਘ ਨੂੰ।
ਇਹ ਚਿੱਟੇ ਲੈ ਆਉਂਦੇ ਹੋ, ਨੀਲੇ ਲੈ ਆਉਂਦੇ, ਝਾੜੂ ਵਾਲੇ ਲੈ ਆਉਂਦੇ ਹੋ, ਤੁਹਾਡਾ ਕੋਈ ਨਹੀਂ। ਤੁਹਾਡਾ ਕੌਣ ਆ? ਆ ਜਿਹੜੇ ਤੁਸੀਂ ਨੀਲੀਆਂ ਪੀਲੀਆਂ ਦਸਤਾਰਾਂ ਸਜਾ ਕੇ ਬੈਠੇ ਜੇ, ਮਨ ਭਰ ਆਉਂਦਾ ਆ।
ਉਸ ਤੋਂ ਬਾਅਦ ਜੇ ਜ਼ਖਮਾਂ ਤੇ ਲੂਣ ਪਾਇਆ ਕਿ ਇਹ ਜਿਹੜਾ ਨਵਦੀਪ ਜਲਬੇੜਾ ਆ, ਉਹਨੂੰ ਉਹਦੇ ਉਹਦੇ ਸਾਥੀਆਂ ਨੂੰ ਇਹਨਾਂ ਨੇ ਜਿਹੜਾ ਵਾ ਉਹ ਜੇਲ੍ਹ 'ਚ ਬੰਦ ਕੀਤਾ, ਕੋਈ ਉਹਦਾ ਕਸੂਰ ਨਹੀਂਗਾ।
ਜਿਹੜੀਆਂ ਮਾਤਾ ਮਾਵਾਂ ਭੈਣਾਂ ਕੱਲ ਦੀਆਂ ਆਣ ਕੇ ਰੋਡਿਆਂ ਤੇ ਬੈਠੀਆਂ, ਕੀ ਇਹਨਾਂ ਦਾ ਕੋਈ ਨਿੱਜੀ ਕੰਮ ਸੀ? ਕੀ ਨਵਨੀਤ ਨਾਲ ਇਹਨਾਂ ਦੀ ਕੋਈ ਰਿਸ਼ਤੇਦਾਰੀ ਆ?
ਜੇ ਕਿਸਾਨਾਂ ਦੇ ਉੱਤੇ ਪਾਣੀ ਮਾਰਦੇ ਆ ਪੁਲਿਸ ਵਾਲੇ, ਪ੍ਰਸ਼ਾਸਨ ਪਾਣੀ ਮਾਰਦਾ, ਤੇ ਕੀ ਹੋ ਗਿਆ ਜੇ ਉਹਨੇ ਉਧਰ ਨੂੰ ਮੋੜ ਦਿੱਤਾ?
ਨਹੀਂ, ਇਹ ਕੱਚੇ ਧਾਗੇ ਨਾਲ ਬੱਝੀਆਂ ਵਾ, ਇਹ ਸਰਬੱਤ ਦੇ ਭਲੇ ਦੀ ਸੋਚ ਰੱਖਦੀਆਂ ਵਾ, ਕਿਉਂਕਿ ਗੁਰਦੁਆਰਾ ਸਾਹਿਬ ਸਵੇਰੇ ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਇੱਕ ਆਵਾਜ਼ ਦਿੰਦਾ, ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਉਹਨੇ ਆਪਣੇ ਕਿਸਾਨਾਂ ਤੋਂ ਪਾਣੀ ਹਟਾਇਆ ਵੀ ਸਾਡਾ ਇਹਨਾਂ ਉੱਤੇ ਪਾਣੀ ਨਾ ਪਾਇਆ ਜਾਵੇ, ਕੋਈ ਉਹਦਾ ਕਸੂਰ ਨਹੀਂਗਾ। ਇਹਨਾਂ ਨੇ ਨਿਰਦੋਸ਼ੇ ਨੂੰ ਫੜ ਕੇ ਤੇ ਜੇਲ੍ਹ 'ਚ ਪਾਇਆ ਤੇ ਉਹਦੇ ਵਾਸਤੇ ਫਿਰ ਸਾਨੂੰ ਇਹ ਸਖਤ ਸਟੈਂਡ ਲੈਣਾ ਪਿਆ।
ਇਹ ਸਰਬੱਤ ਦਾ ਭਲਾ ਕੱਲਾ ਬੋਲਿਆ ਨਹੀਂ ਹੁੰਦਾ, ਆਪ ਬਹਿ ਕੇ ਕਰਨਾ ਪੈਂਦਾ।
ਤੇ ਇਹ ਫਿਰ ਨਵੀਆਂ ਚਾਲਾਂ ਚੱਲਦੇ ਆ, ਇੱਧਰ ਉੱਧਰ ਦੀ ਟ੍ਰੇਨਾਂ 'ਚ ਲੰਘਾਉਂਦੇ ਆ ਤੇ ਇਹਨਾਂ ਦੀ ਗੱਲ ਮੰਨ ਕੇ ਉਹਨਾਂ ਨੂੰ ਰਿਹਾ ਕਰਨ, ਸਾਨੂੰ ਦੇ ਦੇਣ, ਅਸੀਂ ਅੰਦੋਲਨ ਖਤਮ ਕਰੀਏ ਇੱਥੋਂ ਆਪਣਾ।
ਕੰਮ ਤੇ ਰਾਜਨੀਤੀ ਦੋ ਚੀਜ਼ਾਂ, ਰਾਜਨੀਤੀ ਕਹਿੰਦੀ ਆ ਕੰਮ ਹੋ ਜਾਣਾ ਚਾਹੀਦਾ, ਕਿਸੇ ਤਰੀਕੇ ਨਾਲ ਹੋ ਜੇ, ਧਰਮ ਕਹਿੰਦਾ ਜੋ ਕਰਨਾ ਆਪ ਕਰ, ਤੇਰੇ ਮਗਰ ਕੋਈ ਆ ਜੇ ਠੀਕ ਆ, ਨਾ ਆ ਜੇ ਠੀਕ ਆ।
ਤੇ ਇਸ ਵਾਸਤੇ ਹੁਣ ਜਿੱਦਾਂ ਇਹ ਚਾਲਾਂ ਚੱਲਦੇ ਆ, ਸਾਡੇ ਵੀ ਬੜੇ ਸੂਝਵਾਨ ਆਗੂ ਆ ਜਿਨ੍ਹਾਂ ਨੇ ਇਹ ਕੱਲ ਬਾਈ ਦਾ ਜਿਹੜਾ ਵਾ ਉਹ ਮਹਾ ਰੈਲੀ ਦਾ ਜਿਹੜਾ ਮਹਾ ਪੰਚਾਇਤ ਦਾ ਨਾਂ ਜਿਹੜਾ ਦਿੱਤਾ ਕਿ ਉੱਥੇ ਕਰਾਂਗੇ।
ਤੁਸੀਂ ਸਾਰਿਆਂ ਨੇ ਟੈਂਪ ਬਣਾਇਆ, ਤੁਸੀਂ ਆ ਗਏ ਜੇ, ਜੇ ਮਾਪਿਆਂ ਨੂੰ ਦਰਦ ਹੋਇਆ ਤੇ ਵੀਰ ਆ ਜੱਟ ਜੇ
ਉਹ ਤੋਂ ਇਲਾਵਾ ਜਿਹੜੇ ਹੋਰ
ਗੱਡੀਆਂ ਚੱਲਦੀਆਂ, ਉਹਨਾਂ ਨੂੰ ਵੀ ਬੰਦ ਕੀਤਾ ਜਾਊਗਾ।
ਆ ਜਾਣਗੇ ਜਿੱਦਾਂ ਤੇਰਾਂ ਤਰੀਕ ਨੂੰ ਆਏ ਤੇ ਇੱਕੀ ਨੂੰ ਆਏ।
ਪੂਰੇ ਭਾਰਤ ਦੇ ਵਿੱਚ ਟ੍ਰੇਨਾਂ ਜਾਮ ਕਰਨੀਆਂ ਪਈਆਂ ਤਾਂ ਅਸੀਂ ਕਰਾਂਗੇ, ਪਰ ਉਹਨਾਂ ਬੱਚਿਆਂ ਨੂੰ ਛੁਡਾਉਣ ਵਾਸਤੇ ਕੁਝ ਵੀ ਕਰਨਾ ਪਿਆ ਅਸੀਂ ਕਰਾਂਗੇ।
ਆਗੂ ਸੁਖਸੈਸ਼ਨ ਬੈਠਾ, ਸ਼ਾਇਦ ਇਹਨੂੰ ਥੋੜਾ ਭੁਲੇਖਾ ਪੈਣ ਡੈ ਪੈਂਦਾ ਵੀ ਥੋੜੇ ਰਹਿ ਗਏ, ਸ਼ਾਇਦ ਠਾ ਲਾਂਗੇ।
ਡਾਕਟਰ ਸਾਹਿਬ, ਰੇਲਾਂ ਰੋਕਣ ਦੇ ਨਾਲ ਜਿਹੜੇ ਯਾਤਰੀ ਹੁੰਦੇ ਨੇ ਉਹਨਾਂ ਨੂੰ ਵੀ ਬੜੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਿਸਾਨ ਮਜ਼ਦੂਰ ਜਥੇਬੰਦੀ ਦੀਆਂ ਜੜ੍ਹਾਂ ਜਿਹੜੀਆਂ ਪਤਾਲ ਦੇ ਵਿੱਚ ਆ, ਇਹਨਾਂ ਕੁੱਟਣਾ ਸੌਖਾ ਨਹੀਂ।
ਉਹਨਾਂ ਨੂੰ ਸਿਰਫ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਚੱਲਦੀ ਆ ਕਿ ਕਿਸਾਨਾਂ ਨੇ ਰੇਲਾਂ ਜਾਮ ਕਰਤੀਆਂ, ਅਸੀਂ ਤਾਂ ਖੱਜਲ ਖੁਆਰ ਹੋ ਰਹੇ ਹਾਂ। ਬਹੁਤ ਜਿਹੜੇ ਲੋਕ ਨੇ ਨਹੀਂ ਸਮਝ ਹੁੰਦੀ ਉਹਨਾਂ ਨੂੰ।
ਇਹ ਇਹ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਥੰਮ ਮੀਡੀਆ, ਜਿਹੜਾ ਤੁਸੀਂ ਸਾਡੇ ਸਾਡੀ ਸਹੀ ਗੱਲ ਉਹਨਾਂ ਤੱਕ ਪਹੁੰਚਾ ਰਹੇ ਹੋ, ਤੇ ਉਹਨਾਂ ਨੂੰ ਪਤਾ ਆ ਕਿ ਇਹ ਕਸੂਰਵਾਰ ਜਿਹੜੇ ਆ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਆ।
ਇਹ ਜਿਹੜੇ ਬੈਠੇ ਆ ਇੱਥੇ, ਇਹ ਕਿਤੇ ਖਾਲਾ ਜੀ ਦਾ ਵਾੜਾ ਨਹੀਂ ਬੈਠੇ, ਦੋ ਮੋਰਚੇ ਚਲਾ ਰਹੇ ਆ, ਸ਼ੰਭੂ ਬਾਰਡਰ ਤੇ ਵੀ ਤੇ ਰੇਲਵੇ ਟਰੈਕ ਤੇ ਵੀ। ਕੱਲ ਨੂੰ ਪਤਾ ਨਹੀਂ ਕਿੰਨੇ ਮੋਰਚੇ ਹੋਰ ਖੁੱਲਣੇ ਆ, ਕੀ ਰਣਨੀਤੀ ਤਿਆਰ ਕੀਤੀ ਆ।
ਉਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਨੇ ਜਾਣਾ ਤੇਰਾਂ ਤਰੀਕ ਨੂੰ ਹੀ ਤੇ ਉਹਨਾਂ ਛੇ ਤਰੀਕ ਨੂੰ ਦੁਬਾਰਾ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਪਰ ਇੱਕ ਗੱਲ ਤੈਅ ਆ ਵੀ ਜਿੰਨਾ ਚਿਰ ਤੱਕ ਸਾਡੇ ਉਹ ਨੌਜਵਾਨ ਬਾਹਰ ਨਹੀਂ ਆ ਜਾਂਦੇ, ਕਿਉਂਕਿ ਭਰਾਓ ਗੱਲ ਸਹਿ ਦੀ ਨਹੀਂ, ਗੱਲ ਪਏ ਦੀ ਆ।
ਤੇ ਇਹ ਸਭ ਤੋਂ ਵੱਡਾ ਜਿਹੜਾ ਰਾਹ ਦੇ ਵਿੱਚ ਰੋੜਾ ਆ, ਇਹ ਹਰਿਆਣਾ ਸਰਕਾਰ ਬਣੀ ਆ। ਲੋਕਾਂ ਨੂੰ ਸਾਰਾ ਕੁਝ ਪਤਾ ਆ, ਨਹੀਂ ਤਾਂ ਲੋਕ ਅੱਜ ਨੂੰ ਸੜਕਾਂ ਤੇ ਆਪ ਉਤਰ ਆਉਂਦੇ।
ਸਹਿ ਤੇ ਭੱਜ ਕੇ ਨਿਕਲ ਗਿਆ, ਪਰ ਜਿਹੜਾ ਮਗਰੇ ਨੇ ਪਹਿਰਾ ਪਾਉਣਾ ਮੋਦੀ ਸਰਕਾਰ ਨੇ, ਉਹ ਪਏ ਨੂੰ ਮੋੜਨਾ ਵਾ।
ਉਹਨਾਂ ਨੂੰ ਪਤਾ ਆ ਕਿ ਇਹਨਾਂ ਦਾ ਕਸੂਰ ਕੋਈ ਨਹੀਂ। ਉਧਰੋਂ ਵਾਢੀਆਂ ਸਿਰ ਤੇ ਆਈਆਂ, ਕਣਕਾਂ ਸੰਭਾਲਣੀਆਂ, ਸਾਡੀਆਂ ਭੈਣਾਂ ਜੀਂਦੀਆਂ ਰਹਿਣ, ਮਹਾਰਾਜ ਸੱਚੇ ਪਾਤਸ਼ਾਹ ਸਾਡੀ ਉਮਰ ਵੀ ਇਹਨਾਂ ਨੂੰ ਲਾਵੇ, ਜਿਨ੍ਹਾਂ ਨੇ ਆਖਿਆ ਕਿ ਅਸੀਂ ਇੱਥੇ ਪਟੜੀ ਤੇ ਅਸੀਂ ਬਵਾਂਗੀਆਂ, ਤੁਸੀਂ ਜਾ ਕੇ ਕਣਕ ਸੰਭਾਲ ਕੇ ਫਿਰ ਆ ਜਿਓ, ਤੂੜੀ ਸੰਭਾਲ ਕੇ ਫਿਰ ਆ ਜਿਓ।
ਜੇ ਅੱਜ ਅਸੀਂ ਉਹ ਤਿੰਨ ਨਾ ਛਡਾਏ, ਕੱਲ ਨੂੰ ਤੇਰਾਂ ਤੇਰਾਂ ਸੌ ਹੋਣਾ ਜੇ। ਆ ਬੀਜੇਪੀ ਵਾਲੇ ਕਿਰਤ ਲੱਗੇ ਸੀ ਪਾਉਣ, ਸਾਡੇ ਕਿਸਾਨ ਆਗੂਆਂ ਦੇ ਪੱਥਰ ਵਰਾ ਕੇ ਬਰਾਬਰ ਤੇ ਠੋਕ ਕੇ ਪਰਚਾ ਕਰਾਇਆ, ਉਹਨਾਂ ਦੀ ਪਿਰਤ ਤੋੜੀ ਆ।
ਡਾਕਟਰ ਸਾਹਿਬ, ਇੱਕ ਗੱਲ ਹੋਰ, ਬਹੁਤ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ, ਵੀਡੀਓ ਦੇਖਣ ਨੂੰ ਮਿਲ ਰਹੀਆਂ।
ਇਸ ਕਰਕੇ ਅਸੀਂ ਠੀਕ ਹੈ ਸ਼ਬਦ ਪੜ੍ਹਦੇ ਆ, ਸੱਭੇ ਸਾਂਝੀ ਵਾਲ ਸਦਾਇਣ, ਤੂੰ ਕਿਸੇ ਨਾ ਦਿਸੇ ਬਾਹਰਾ ਜੀਓ।
ਇੱਕ ਪਾਸੇ ਤਾਂ ਤੁਸੀਂ ਇੱਥੇ ਬੈਠੇ ਹੋ ਝੰਡੇ ਡੰਡੇ ਲੈ ਕੇ, ਬੀਬੀਆਂ ਵੀ ਬੈਠੀਆਂ, ਪਰ ਕੁਝ ਕਿਸਾਨ ਜਿਹੜੇ ਆਪਣੀਆਂ ਫਸਲਾਂ ਨੂੰ ਅੰਬਾਨੀਆਂ ਅਡਾਨੀਆਂ ਦੇ ਸੈਲੋਆਂ ਦੇ ਵਿੱਚ ਵੇਚਣ ਦੇ ਲਈ ਜਾ ਰਹੇ ਨੇ, ਉਹਨਾਂ ਕਿਸਾਨਾਂ ਨੂੰ ਕੀ ਕਹੋਗੇ?
ਅਸੀਂ ਸਾਰਿਆਂ ਲਈ ਇੱਕ ਆ, ਸਾਡਾ ਗੁਰੂ ਸਾਨੂੰ ਕਹਿੰਦਾ ਸਾਰੇ ਇੱਕ ਆ, ਪਰ ਉਹਨੇ ਜ਼ਬਰ ਦੇ
ਉਹਨਾਂ ਨੂੰ ਵਾਕਈ ਤੁਸੀਂ ਕਿਸਾਨ ਕਹੋਗੇ ਜਾਂ ਫਿਰ ਮਰੀਆਂ ਜ਼ਮੀਰਾਂ ਵਾਲੇ ਇਨਸਾਨ ਕਹੋਗੇ?
ਅਸਲ ਵਿੱਚ ਉਹ ਭੀੜਾਂ 'ਚ ਆ ਜਾਂਦੇ ਆ, ਕਿਉਂ ਗੁਰੂ ਗੋਬਿੰਦ ਸਿੰਘ ਵੇਲੇ ਜਾਂ ਬੰਦਾ ਬਹਾਦਰ ਦੇ ਵੇਲੇ ਉਹ ਉਹਨੇ ਕੀ ਸਿੰਘ ਹੀ ਲੜੇ ਸੀ ਜਿਨ੍ਹਾਂ ਦੀਆਂ ਸਮਝਾਂ ਬਣੀਆਂ ਸੀ, ਉਦੋਂ ਵੀ ਭੀੜਾਂ ਬੜੀਆਂ ਸੀ।
ਖਿਲਾਫ ਲੜਨਾ ਵੀ ਸਿਖਾਇਆ। ਅਸੀਂ ਗੁਰੂ ਅਰਜਨ ਸਾਹਿਬ ਦੇ ਨਾਲ ਵਾਂਗੂ ਸ਼ਾਂਤਮਈ ਵੀ ਲੜਦੇ ਆ, ਤੇ ਜੇ ਕਿਤੇ ਗੱਲ ਆਈ ਤੇ ਆ ਜੇ ਤੇ ਫਿਰ ਦਾ ਦਸਤੂਰ ਸ਼ਮਸ਼ੀਰ ਹਸਤ, ਫਿਰ ਸ਼ਮਸ਼ੀਰ ਤੇ ਹੱਥ ਪਾਉਣਾ ਵੀ ਜਿਹੜਾ ਸਾਨੂੰ ਆਉਂਦਾ।
ਇਹ ਜਿਹੜੇ ਸੈਲੋ ਗੋਦਾਮਾਂ ਵਾਲੇ ਆ, ਇਹ ਭੀੜਾਂ ਵਾ, ਭੀੜਾਂ ਦੇ ਵਿੱਚੋਂ ਕਦੀ ਉਹਨਾਂ ਦਾ ਉਹਨਾਂ ਦਾ ਕਦੀ ਸਫਲ ਨਹੀਂ ਹੁੰਦਾ।
ਪਰ
ਉਹ ਠੀਕ ਆ ਜਾਂਦੇ ਉਧਰ ਨੂੰ, ਪਰ ਲਾਹਨਤਾਂ ਵੀ ਇੱਥੇ ਰੋਜ਼ ਉਹਨਾਂ ਨੂੰ ਪੈਂਦੀਆਂ ਕਿ ਚੰਦ ਪੈਸਿਆਂ ਵਾਸਤੇ ਉਧਰ ਨੂੰ ਜਾਣ ਡੇ ਜੇ।
ਕਿਉਂਕਿ ਸਾਡਾ ਸਿਰ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਦਾ, ਨਾ ਅਸੀਂ ਕਿਤੇ ਝੁਕਾਇਆ ਤੇ ਨਾ ਝੁਕਣ ਦੇਣਾ ਵਾ।
ਜੇ ਕੱਲ ਨੂੰ ਸਰਕਾਰ ਕੋਈ ਮੁਆਵਜ਼ਾ ਦੇ ਦੇਵੇ, ਖਰਾਬਾ ਦੇ ਦੇਵੇ, ਤੇ ਇਹ ਸੈਲੋ ਗੋਦਾਮਾਂ ਵਾਲਿਆਂ ਨੂੰ ਨਹੀਂ ਮਿਲਣਾ ਕੁਝ ਵੀ।
ਇਹ ਸਿਰ ਕੱਟਿਆ ਤੇ ਜਾ ਸਕਦਾ ਪਰ ਝੁਕ ਨਹੀਂ ਸਕਦਾ।
ਜਿਹੜਾ ਇਹ ਸਰਕਾਰੀ ਖਰੀਦ ਹੋਊਗੀ ਉਹਨਾਂ ਨੂੰ ਹੀ ਮਿਲੂਗਾ।
ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ, ਜਿਵੇਂ ਆਪਾਂ ਗੱਲ ਕੀਤੀ ਹੈ ਵੀ ਉਹ ਟਰਾਲੀਆਂ ਦੇ ਵਿੱਚ ਫਸਲਾਂ ਲੈ ਕੇ ਸੈਲੋਂ 'ਚੋਂ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਪੈਸ਼ਲੀ?
ਆ ਦਿੱਲੀ ਨੂੰ ਸਾਡੇ ਬਾਬੇ ਬਘੇਲ ਸਿੰਘ ਨੇ ਬੜੀ ਵਾਰਾਂ ਜਿੱਤਿਆ, ਐਉਂ ਜਿੱਤ ਲਾਂਗੇ, ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਤੁਸੀਂ ਇਲੈਕਸ਼ਨ ਆ ਗਈ ਆ ਬੀਜੇਪੀ ਵਾਲਿਆਂ ਨੂੰ ਵਾੜੋ ਵਾਣੀ ਪਾਇਆ, ਇਹ ਤੁਸੀਂ ਜਿੱਤੀ ਦਿੱਲਣ ਦੀ ਦਿੱਲੀ ਜਿੱਤਣ ਦੀ ਤਿਆਰੀ ਕਰ ਰਹੇ ਜੇ, ਇਹ ਦਿੱਲੀ ਉਸੇ ਤਰ੍ਹਾਂ ਹੀ ਜਿੱਤੀ ਜਾਣੀ ਆ, ਕਿਉਂਕਿ ਸਮੇਂ ਦੀ ਖੇਡ ਹੁੰਦੀ ਆ।
ਸਭ ਤੋਂ ਵੱਡੀ ਗੱਲ ਇਹ ਆ ਵੀ ਉਹ ਸਾਰੇ ਮਰੀਆਂ ਜ਼ਮੀਨਾਂ ਵਾਲੇ ਨੇ, ਜੋ ਅੱਜ ਤੱਕ ਨਾ ਤੋਂ ਮੋਰਚੇ 'ਚ ਆਏ, ਨਾ ਉਹ ਕਿਸਾਨਾਂ ਨਾਲ ਚੱਲੇ। ਜੇ ਉਹਨਾਂ ਨੂੰ ਇੰਨਾ ਪਤਾ ਹੁੰਦਾ ਕਿ ਸਾਡੇ ਕਿਸਾਨ ਵੀ, ਸਾਡੇ ਮਜ਼ਦੂਰ ਵੀ ਜਾ ਕੇ ਸ਼ੰਭੂ ਬਾਰਡਰ ਦੇ ਰੇਲ ਟਰੈਕਾਂ ਤੇ ਬੈਠੇ ਆ, ਸਾਡੇ ਹੱਕਾਂ ਵਾਸਤੇ ਬੈਠੇ ਨੇ, ਸਾਡੀਆਂ ਫਸਲਾਂ ਤੇ ਨਸਲਾਂ ਬਚਾਉਣ ਬੈਠੇ ਨੇ, ਤੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਇਹਨਾਂ ਕਾਰਪੋਰੇਟ ਘਰਾਣੇ ਦੇ ਸਾਲੋ ਦੇ ਆਪਣੀ ਕਣਕ ਲੈ ਕੇ ਨਾ ਜਾਈਏ, ਅਸੀਂ ਆਪਣੀ ਸਰਕਾਰੀ ਮੰਡੀਆਂ 'ਚ ਕਣਕ ਲੈ ਕੇ ਜਾਂ ਫਸਲ ਵੇਚੀਏ, ਕਿਉਂਕਿ ਸਾਡੇ ਜਿਹੜੇ ਸਰਕਾਰੀ ਵਪਾਰੀ ਨੇ, ਸਰਕਾਰੀ ਮੰਡੀਆਂ ਨੇ, ਉਹ ਸਾਡਾ ਨੂੰ ਖੂਨ ਦਾ ਰਸਤਾ ਵਾ।
ਉਦੋਂ ਤਲਵਾਰਾਂ ਨਾਲ ਜਿੱਤੀ, ਹੁਣ ਤੁਹਾਡੇ ਹੱਥ 'ਚ ਇੱਕ ਮੁੱਠ ਤਾਕਤ ਆ ਗਈ ਆ ਵੋਟ ਦੀ। ਇਹ ਵੋਟਾਂ ਇੱਥੇ ਨਹੀਂ, ਭਾਰਤ ਦੇ ਵਿੱਚ ਜੇ ਕੋਈ ਰਿਸ਼ਤੇਦਾਰੀ ਹੈਗੀ ਆ, ਜੇ ਕੁਝ ਵੀ ਹੈਗਾ, ਝੋਲੀਆਂ ਤੂੰ ਪਾ ਦਿਓ ਮੋਦੀ ਨੂੰ ਮੂਧੇ ਮੂੰਹ ਸੁੱਟ ਦਿਓ ਜਿਤਾਉਣ ਦੇ ਲਈ।
ਅਸੀਂ ਜਦੋਂ ਮਰਜ਼ੀ ਨਾਲ ਕੰਮ ਕਰ ਸਕਦੇ ਹਾਂ।
ਮਾਂ ਭੈਣ ਨੇ ਕਿਹਾ ਵੀ ਭਈਏ ਨੂੰ ਫਿਰ ਕੱਪ ਗਲਾਸ ਤੇ ਵੇਚਣ ਲਾ ਦਿਓ, ਕਿਉਂਕਿ ਜਿਹੜਾ ਸਾਡੇ ਨਾਲ ਗਿਆ ਉਹਦਾ ਕੱਖ ਨਹੀਂ ਰਿਹਾ।
ਇਹ ਕੱਲ੍ਹ ਨੂੰ ਇਹ ਜਿਹੜੇ ਕਾਰਪੋਰੇਟ ਘਰਾਣੇ ਨੇ, ਇਹਨਾਂ ਅੱਜ ਸੌ ਦੋ ਸੌ ਰੁਪਇਆ ਵੱਧ ਦੇ ਕੇ ਤੇ ਕਣਕ ਖਰੀਦ ਲੈਣਗੇ, ਤੇ ਜੋ ਸਰਕਾਰੀ ਮੰਡੀਆਂ ਜਾਂ ਦੂਜੇ ਛੋਟੇ ਵਪਾਰੀ ਨੇ, ਉਹ ਚਾਹੇ ਤਿੰਨ ਵਿੱਚੋਂ ਕੇ ਘਰਾਂ ਨੂੰ ਚਲੇ ਜਾਣਗੇ।
ਇਹ ਗੱਲਾਂ ਜਿਹੜੀਆਂ ਵਾ ਪੱਕੀਆਂ ਜੇ, ਕਿਉਂਕਿ ਮੈਂ ਇਹੋ ਗੱਲ ਇਹੋ ਕੰਮ ਹੋਇਆ ਹਿਮਾਚਲ ਦੇ ਵਿੱਚ ਸੇਬ ਬਾਰੇ, ਇਦਾਂ ਇਹਨਾਂ Punjab ਨਾਲ ਕਰਨਾ ਵਾ। ਹੁਣ ਤੇ ਮਹਿੰਗੀ ਸੌ ਦੋ ਸੌ ਰੁਪਈਆ, ਜਦੋਂ ਸਭ ਕੁਝ ਚੁੱਕ ਕੇ ਆਪਣੇ ਘਰਾਂ ਨੂੰ ਆ ਜਾਣਗੇ, ਇਹਨਾਂ ਕਣਕ ਪੰਜ ਸੌ ਰੁਪਏ ਛੇ ਸੌ ਰੁਪਏ ਕੁਆਂਟਲ ਲੈਣੀ ਹੈ। ਮੁੜ ਕੇ ਇਹ ਆਪਣੇ ਹੱਥਾਂ ਮਾਰ ਕੇ ਇਹ ਸਾਡੇ ਇਹ ਜੇ ਜਗ ਮਰੀਆਂ ਜ਼ਮੀਨਾਂ ਲੋਕ ਨੇ ਰੋਣਗੇ, ਇਹ ਆਪੇ ਆਪ ਨੂੰ ਪਤਾ ਲੱਗੂਗਾ, ਕਿਉਂਕਿ ਇਹਨਾਂ ਸਾਡੇ ਨਾਲ ਘੱਟ ਨਹੀਂ ਗੁਜ਼ਾਰੀ। ਇਹ ਜਦੋਂ ਦੇ ਸਾਡੀ ਇਹ ਧਰਤੀ ਤੇ ਆਇਆ ਵਾ, ਇਹ ਕਾਬਰੋ ਘਰਾਣਿਆਂ ਕੋ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਖੋਹ ਕੇ ਸਾਨੂੰ ਮਾਲਕ ਬਣਾਇਆ ਸੀਗਾ, ਜੱਦੀ ਮਾਲਕ ਬਣਾਇਆ। ਅੱਜ ਉਹ ਹੀ ਕਾਬਰੋ ਘਰਾਣੇ ਫੇਰ ਸਾਡੀ ਜ਼ਮੀਨਾਂ ਖੋਹਣ 'ਚ ਲੱਗੇ ਆ। ਇਹਨਾਂ ਲੋਕਾਂ ਨੂੰ, ਇਹਨਾਂ ਕਿਸਾਨਾਂ ਵੀਰਾਂ ਜੇ ਲੈ ਕੇ ਦਾਨੀਆਂ ਬੰਨ ਕੇ ਦਾਣਾ ਜਾਂ ਗਦਾਮਾਂ ਕਣਕ ਲੈ ਕੇ ਜਾ ਰਹੇ ਆ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਵੀ ਅਸੀਂ ਆਪਣੇ ਨਾਂ ਲੈ ਕੇ ਜਾਈਏ, ਅਸੀਂ ਆਪਣੀ ਹੋਂਦ ਬਚਾਈਏ, ਆਪਣੀ ਸਰਕਾਰੀਆਂ ਮੰਡੀਆਂ ਬਚਾਈਏ, ਆਪਣੇ ਛੋਟੇ ਵਪਾਰੀ ਬਚਾਈਏ, ਜਿਨ੍ਹਾਂ ਕੱਲ੍ਹ ਸਾਡੀ ਬਾਂਹ ਫੜਨੀ ਹੈ।
ਉੱਥੇ ਫਿਰ ਜੋਗੀ ਕਹਿੰਦਾ,
ਡਾਕਟਰ ਸਾਹਿਬ, ਇੱਕ ਹੋਰ, ਇੱਕ ਤਾਂ ਜਿਹੜੇ ਆਪਣੀਆਂ ਫਸਲਾਂ ਲੈ ਕੇ ਜਾ ਰਹੇ ਨੇ, ਇੱਕ ਪਿੰਡਾਂ ਦੇ ਵਿੱਚ ਹਲੇ ਵੀ ਦੇਖਦੇ ਹਾਂ ਅਸੀਂ ਥੜਿਆਂ ਦੇ ਉੱਤੇ ਬੈਠ ਕੇ ਤਾਂਸ ਕੁੱਟਦੇ ਨੇ ਵੀ ਉਹੀ ਇੱਥੇ ਆ ਕੇ ਤੁਸੀਂ ਬੈਠ ਜਾਓ। ਉਹ ਕੌਣ ਲੋਕ ਨੇ, ਉਹ ਕਿਹੜੇ ਕਿਸਾਨ ਨੇ ਫਿਰ?
ਦੇਖੋ, ਚੰਦਰ ਚੰਦਰਭਾਨ ਜੀ ਨੇ ਤੁਹਾਨੂੰ ਦੱਸਿਆ ਨਾ ਕਿ ਮਰੀਆਂ ਜ਼ਮੀਰਾਂ ਵਾਲੇ ਉਹ ਜਿਹੜੇ ਆ, ਮਰੀਆਂ ਜ਼ਮੀਰਾਂ ਵਾਲੇ ਆ, ਤੇ ਉਹ ਕਿਹੜੇ ਆ ਜਿਹੜੇ ਮੁਫਤ ਦਾ ਰਾਸ਼ਨ ਲੈਣ ਵਾਲੇ ਆ। ਉਹਨਾਂ ਨੂੰ ਇਹ ਆ ਕਿ ਅਸੀਂ ਮੁਫਤ ਦਾ ਰਾਸ਼ਨ ਸਾਨੂੰ ਮਿਲ ਰਿਹਾ, ਅਸੀਂ ਉੱਥੇ ਨਾ ਜਾਈਏ। ਉਹ ਮੁਫਤ ਖੋਰੇ ਕਰਕੇ ਤੇ ਵਿਹਲੇ ਕਰਕੇ ਬਿਠਾ ਦਿੰਦੇ ਆ। ਨਾ ਉਹ ਉਹਨਾਂ ਨੂੰ ਕਿਸੇ ਨੇ ਆਖਿਆ ਨਾ ਦੋ ਭਰੀਆਂ ਕਣਕ ਵੱਢ ਲਾ, ਤੂੰ ਪੱਠੇ ਵੱਢ ਲਾ, ਉਹ ਵੀ ਨਹੀਂ ਵੱਢ ਸਕਦੇ, ਕਿਉਂਕਿ ਉਹ ਉਹ ਉਸੇ ਹੀ ਸਮਝਦੇ ਬੰਦੇ ਆ। ਉਹਨਾਂ ਦੀਆਂ ਸਮਝਾਂ ਨਹੀਂ ਬਣੀਆਂ। ਜਿਨ੍ਹਾਂ ਦੀਆਂ ਸਮਝਾਂ ਬਣੀਆਂ, ਉਹ ਆਣ ਕੇ ਗਾਡਰਾਂ ਤੇ ਬਹਿੰਦੇ ਆ ਤੇ ਟਰਾਲੀਆਂ ਦੇ ਮੱਛਰ ਲੜਾਉਂਦੇ, ਰਾਤ ਦਿਨ ਇੱਥੇ ਸੰਘਰਸ਼ ਕਰਨ ਡਏ ਆ।
ਜੀ ਜੀ ਬਿਲਕੁਲ। ਤਾਂ ਵਾਕਿਆ ਹੀ ਜਿਹੜੇ ਇੱਥੇ ਨਹੀਂ ਪਹੁੰਚ ਰਹੇ, ਉਹ ਇਹੀ ਗੱਲ ਕਹਿ ਰਹੇ ਨੇ ਕਿਸਾਨ ਕਿ ਉਹ ਮਰੀਆਂ ਜ਼ਮੀਰਾਂ ਵਾਲੇ ਨੇ। ਤੇ ਅੱਜ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇੱਥੇ ਵੱਡਾ ਇਕੱਠ ਹੈ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਵੀ ਇਸੇ ਤਰੀਕੇ ਦਾ ਇਕੱਠ ਆ, ਪਰ ਅੱਜ ਰੇਲਵੇ ਦੀਆਂ ਪਟੜੀਆਂ ਦੇ ਉੱਤੇ ਰੇਲਾਂ ਰੋਕ ਕੇ ਇੱਥੇ ਕਿਸਾਨ ਬੈਠੇ ਨੇ, ਵੱਡੀ ਗਿਣਤੀਆਂ ਦੇ ਵਿੱਚ ਬੀਬੀਆਂ ਬੈਠੀਆਂ ਨੇ। ਆਖਰ ਕਦੋਂ ਤੱਕ ਉਹ ਤਿੰਨ ਨੌਜਵਾਨਾਂ ਦੀ ਰਿਹਾਈ ਹੁੰਦੀ ਆ, ਅਪਡੇਟ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦੇ ਰਹਾਂਗੇ।